ਸੁੱਤੀ ਪਈ ਹੈ, ਉਹਨਾਂ ਨੂੰ ਜਗਾਇਆ ਜਾਵੇ। ਸਾਰੀ ਮਹਿਲਾਵਾਂ ਨੂੰ ਇਹੀ ਆਗਰਾ ਹੈ ਕਿ ਅੱਗੇ ਆਉਣ ਤੇ ਆ ਕੇ ਇੱਕ ਵਾਰ ਇੱਥੇ ਪ੍ਰੋਟੈਸਟ ਕੀਤਾ ਜਾਵੇ ਤੇ ਸੁੱਤੀ ਸਰਕਾਰ ਨੂੰ ਜਗਾਇਆ ਜਾਵੇ ਤਾਂ ਕਿ ਸਾਨੂੰ ਕੁੜੀ ਨੂੰ ਇਨਸਾਫ।
ਤੇ ਸਰ, ਇੰਡੀਆ ਦੀ ਮੀਡੀਆ ਪਲੀਜ਼ ਤੁਸੀਂ ਦੱਬਿਓ ਨਾ। ਤੁਸੀਂ ਅੱਗੇ ਇਹ ਜਿਹੜਾ ਹੈਗਾ ਉਹ ਹਰ ਇੱਕ ਹੈਡਲਾਈਨ ਤੇ ਹੋਣਾ ਚਾਹੀਦਾ ਹੈ।
ਅਸੀਂ ਨਹੀਂ ਦੱਬਦੇ ਜੀ। ਤੁਸੀਂ ਇੱਥੋਂ ਦੀ ਪੁਲਿਸ ਨੂੰ ਜਗਾਓ, ਪੁਲਿਸ ਨੂੰ ਜਗਾਉਣ ਦੀ ਲੋੜ।
ਹਾਂਜੀ ਸਰ, ਸਾਡਾ ਪੂਰਾ ਸਹੀ ਹੋ ਗਿਆ ਸਾਡਾ ਇਹ
ਇਹੀ ਹੈ ਪੁਲਿਸ ਤਾਂ ਅਸੀਂ ਤਾਂ ਇਹੀ ਕਹਿ ਕੇ ਆਏ ਹਾਂ, ਮੁਰਦਾਬਾਦ ਹੈ ਸਾਡੇ ਲਈ ਤਾਂ ਇੱਕ ਤਰੀਕੇ ਦੀ ਮੁਰਦਾਬਾਦ ਹੈ ਪੁਲਿਸ।
ਨਾਬਾਲਗ ਬੱਚੇ ਦੇ ਨਾਲ ਹੋਏ ਘਿਨਾਉਣੇ ਮਾਮਲੇ ਦੇ ਵਿੱਚ ਹੁਣ ABVP ਵਿਦਿਆਰਥੀਆਂ ਦੇ ਵਿੱਚ ਰੋਸ ਨਜ਼ਰ ਆ ਰਿਹਾ ਹੈ। ਜਯਇੰਦਰ ਕੌਰ ਦਾ ਇਹ ਕਹਿਣਾ ਹੈ ਕਿ ਚਾਰ ਪੁਲਿਸ ਮੁਲਾਜ਼ਮ ਡਿਸਮਿਸ ਹੋਣ। ਦੱਸ ਦਈਏ ਕਿ ਜਲੰਧਰ ਦੇ ਵੈਸਟ ਹਲਕੇ ਦੇ ਪਾਰਸ ਅਸਟੇਟ ਦੇ ਵਿੱਚ 13 ਸਾਲਾ ਮਾਸੂਮ ਦਾ ਕਤਲ ਹੁੰਦਾ ਹੈ, ਜਿਸ ਤੋਂ ਬਾਅਦ ABVP ਵਿਦਿਆਰਥੀਆਂ 'ਚ ਕਾਫੀ ਰੋਸ ਹੈ। ਇਸੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਪਹਿਲਾਂ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ, ਉਸ ਤੋਂ ਬਾਅਦ ਘਟਨਾ ਦੇ ਦੌਰਾਨ ਕਾਰਵਾਈ ਦੇ ਵਿੱਚ ਕੁਤਾਹੀ ਵਰਤਣ ਵਾਲੇ ਪੁਲਿਸ ਕਰਮੀਆਂ ਦੇ ਖਿਲਾਫ ਵੀ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਵਿਦਿਆਰਥੀਆਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ASI ਨੂੰ ਡਿਸਮਿਸ ਕੀਤਾ ਜਾਵੇ ਤੇ ਇਸ ਦੇ ਨਾਲ ਹੀ ਉਹਨਾਂ ਦੋਸ਼ੀ ਦੇ ਲਈ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ। ਵਿਦਿਆਰਥੀਆਂ ਨੇ ਨਾਗਾਲੈਂਡ ਕੇਸ ਦਾ ਜ਼ਿਕਰ ਕਰਦਿਆਂ ਕਿਹਾ ਕਿ ਉੱਥੇ ਆਰੋਪੀ ਨੂੰ ਪੇੜ ਤੇ ਲਟਕਾ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ ਤੇ ਉੱਥੇ ਅਜਿਹਾ ਦੁਬਾਰਾ ਨਹੀਂ ਹੋਇਆ। ਅਜਿਹਾ ਹੀ ਸਬਕ ਜਿਹੜਾ ਹੈ ਉਹ ਸਿਖਾਉਣਾ ਚਾਹੀਦਾ। ਤੇ ਉੱਥੇ ਹੀ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਤੇ ਭਾਜਪਾ ਆਗੂ ਜਯਇੰਦਰ ਕੌਰ ਦੇ ਵੱਲੋਂ ਵੀ ਜੰਮ ਕੇ ਭੜਾਸ ਕੱਢੀ ਗਈ ਹੈ। ਉਹਨਾਂ ਨੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਕਿਹਾ ਕਿ ਉਹ ਪੁਲਿਸ ਨੂੰ ਇਹੋ ਅਪੀਲ ਕਰਦੇ ਨੇ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਦੋਸ਼ੀਆਂ ਨੂੰ ਸਜ਼ਾ ਮਿਲੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਰਿਵਾਰ ਨੇ ਪੁਲਿਸ ਨੂੰ ਅਪੀਲ ਕੀਤੀ ਤਾਂ ਪੁਲਿਸ 1 ਘੰਟੇ ਤੱਕ ਘਰ ਦੀ ਤਲਾਸ਼ੀ ਲੈਂਦੀ ਰਹੀ ਹੈ, ਪਰ ਬੱਚੀ ਨਹੀਂ ਮਿਲੀ ਹੈ। ਉਹਨਾਂ ਇਸ ਮਾਮਲੇ ਦੇ ਵਿੱਚ ਮੰਗ ਕੀਤੀ ਹੈ ਕਿ ਫਾਸਟ ਟਰੈਕ ਕੋਰਟ ਦੇ ਵਿੱਚ ਇਸ ਕੇਸ ਨੂੰ ਲਗਾਇਆ ਜਾਣਾ ਚਾਹੀਦਾ ਹੈ ਤੇ CBI ਤੋਂ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ। ਜਯਇੰਦਰ ਕੌਰ ਦਾ ਇਲਜ਼ਾਮ ਹੈ ਕਿ ਘਟਨਾ ਦੇ ਦੌਰਾਨ ਕੋਈ ਮਹਿਲਾ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਹੀ ਨਹੀਂ ਸੀ। ਤਾਂ ਉਹਨਾਂ ਇਸ ਮਾਮਲੇ ਦੇ ਵਿੱਚ ਕਿਹਾ ਕਿ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਉਹ ਨਾਲ ਨੇ।
ਮੈਂ ਐਡਵੋਕੇਟ ਤਮੰਨਾ ਹਾਂ ਤੇ ਅਸੀਂ ਪਹਿਲਾਂ ਪ੍ਰੋਟੈਸਟ ਕਰਕੇ ਆਏ ਹਾਂ ਡਾਕਟਰ BR Ambedkar ਚੌਂਕ ਤੇ। ਜਿੰਨੀ ਮੇਰੇ ਨਾਲ ਕੁੜੀਆਂ, ਸਭ ਨੇ ਪ੍ਰੋਟੈਸਟ ਕੀਤਾ ਹੈ ਅਗੇਂਸਟ ਸਰਕਾਰ, ਅਗੇਂਸਟ ਜੋ ਪੁਲਿਸ ਕਰਮੀ ਸੀ ਉਹਨਾਂ ਤੇ, ਪੰਜਾਬ ਪੁਲਿਸ ਦੇ ਅਗੇਂਸਟ ਕੀਤਾ ਹੈ ਕਿ ਜਦੋਂ ਇਹ ਪਹਿਲਾਂ ਆ ਚੁੱਕੇ ਸੀ 7 ਵਜੇ ਤੇ ਇਹਨਾਂ ਨੇ ਕਿਉਂ ਨਹੀਂ ਆਪਣੀ ਇਨਵੈਸਟੀਗੇਸ਼ਨ ਕੀਤੀ। ਸਾਡੀ ਇਹੀ ਮੰਗ ਹੈ ਕਿ ਉਹਨੂੰ ਜਲਦ ਤੋਂ ਜਲਦ ਫਾਂਸੀ ਦਿੱਤੀ ਜਾਵੇ ਤੇ ਜਿਹੜੇ ਪੁਲਿਸ ਕਰਮੀ ਉੱਥੇ ਸੀਗੇ ਉਹਨਾਂ ਨੂੰ ਸਸਪੈਂਡ ਨਾ ਕਰਕੇ ਉਹਨੂੰ ਡਿਸਮਿਸ ਕੀਤਾ ਜਾਵੇ, ਤਾਂ ਕਿ ਅੱਗੇ ਵੀ ਜਿੰਨੇ ਵੀ ਪੁਲਿਸ ਕਰਮੀ ਨੇ ਉਹ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਨ, ਕਿਉਂਕਿ ਉਹ ਪਬਲਿਕ ਸਰਵੈਂਟ ਨੇ। ਜੇ ਪਬਲਿਕ ਹੀ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ ਹੈ, ਜੇ ਕੁੜੀਆਂ ਉਹਨਾਂ ਦੇ ਹੱਥਾਂ 'ਚ ਸੇਫ ਨਹੀਂ, ਫਿਰ ਕਿੱਥੇ ਸੇਫ ਹੋਣਗੀਆਂ? ਆਸ ਪੜੋਸ ਦੇ ਵਿੱਚ ਨਹੀਂ ਸੇਫ ਨਹੀਂ ਹੈਗੀਆਂ, ਜਿਨ੍ਹਾਂ ਨੂੰ ਆਪਾਂ ਅਸੀਂ ਚਾਚੇ ਤਾਏ ਆਪਣਾ ਭਰਾ ਕਹਿੰਦੇ ਹਾਂ। ਜੇ ਅਸੀਂ ਉਹਨਾਂ ਨਾਲ ਨਹੀਂ ਸੇਫ, ਅਸੀਂ ਕਿੱਥੇ ਸੇਫ ਹੋਵਾਂਗੇ? ਕਦੋਂ ਕੁੜੀਆਂ ਸੇਫ ਹੋਣਗੀਆਂ? ਕਦੋਂ ਤੱਕ ਅਸੀਂ ਕੈਂਡਲ ਮਾਰਚ ਕਰਨਾ? ਕਦੋਂ ਤੱਕ ਸਰਕਾਰ ਕੋਲੋਂ ਮੰਗ ਕਰਦੇ ਰਵਾਂਗੇ ਕਿ ਸਾਨੂੰ ਇਨਸਾਫ ਦਿਓ, ਸਾਨੂੰ ਜਸਟਿਸ ਦਿਓ? ਕਦੋਂ ਮਿਲੂਗਾ ਇਹ? ਇਹੋ ਜਿਹੇ ਜਿੱਦਾਂ ਨਾਗਾਲੈਂਡ 'ਚ ਹੋਇਆ ਸੀ, ਇੱਕ ਕੇਸ ਹੋਇਆ, ਉਹਨਾਂ ਨੇ ਉਹਨੂੰ ਸਾਹਮਣੇ ਦਰਖਤ 'ਤੇ ਜਲਾ ਕੇ ਫੂਕ ਦਿੱਤਾ ਉਹਨੂੰ। ਤੇ ਇੱਥੇ ਕਿਉਂ ਨਹੀਂ ਇਹੋ ਜਿਹੇ? ਉਸ ਤੋਂ ਬਾਅਦ ਕੋਈ ਉੱਥੇ ਕੇਸ ਨਹੀਂ ਹੋਇਆ, ਤੇ ਇੰਡੀਆ 'ਚ ਕਿਉਂ ਨਹੀਂ ਇਹ ਚੀਜ਼ਾਂ ਹੋ ਰਹੀਆਂ? ਕਿਉਂ ਪੰਜਾਬ 'ਚ ਨਹੀਂ ਹੋ ਰਹੀਆਂ?
ਬਹੁਤ ਬਹੁਤ ਸਾਰੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ। ਪੁਲਿਸ ਮੁਲਾਜ਼ਮ ਜਿਸ ਨੇ ਡਿਊਟੀ ਸਹੀ ਨਹੀਂ ਕੀਤੀ, ਉਸ ਦੇ ਉੱਪਰ ਪਰਚਾ ਦਰਜ ਨਹੀਂ ਹੋਇਆ। ਦੂਸਰਾ ਸਵਾਲ, ਮਹਿਲਾ ਪੁਲਿਸ ਕਮਿਸ਼ਨਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਲਈ ਪਹੁੰਚਦੀ ਹੈ, ਪਰ ਫਿਰ ਆਸ਼ਵਾਸਨ ਦਿੱਤਾ ਜਾਂਦਾ ਕਿ ਕਾਰਵਾਈ ਕੀਤੀ ਜਾਵੇਗੀ।
ਕਦੋਂ ਕਾਰਵਾਈ ਕੀਤੀ ਜਾਵੇ? ਕਦੋਂ? ਕਦੋਂ ਚਾਰ ਧੀਆਂ ਹੋਰ ਮਰਨਗੀਆਂ, ਉਦੋਂ ਕਰੋਗੇ ਕਾਰਵਾਈ? ਕਦੋਂ ਕਰਨੀ ਹੈ ਕਾਰਵਾਈ?
ਇੱਕ ਚੀਜ਼ ਅਕਸਰ ਦੇਖਿਆ ਜਾਂਦਾ ਕਿ ਜਿਹੜੇ ਇਦਾਂ ਦੇ ਕੇਸ ਹੁੰਦੇ, ਲੰਬਾ ਸਮਾਂ ਅਦਾਲਤਾਂ ਦੇ ਵਿੱਚ ਚੱਲਦੇ ਆ।
ਕਿਉਂ? ਇਹੀ ਤਾਂ ਸਾਡੀ ਮੰਗ ਹੈ ਕਿ ਸਪੀਡੀ ਟਰਾਇਲ ਕਰੋ। ਤੁਸੀਂ 3-3, 4-4 ਸਾਲ ਲਾ ਦਿੰਦੇ ਹੋ ਕਿ ਇੱਕ ਕੁੜੀ ਨੂੰ ਇਨਸਾਫ ਦੇਣ ਲਈ। ਕਦੋਂ ਇਨਸਾਫ ਦੋਗੇ? ਫਿਰ ਕਈ ਤਾਂ ਬਰੀ ਵੀ ਹੋ ਜਾਂਦੇ ਨੇ, ਕਈਆਂ ਨੂੰ ਤੁਸੀਂ ਉਮਰ ਕੈਦ ਸਜ਼ਾ ਦੇ, ਫਿਰ ਉਹ ਛੁੱਟੀ ਲੈ ਕੇ ਬਾਹਰ ਆ ਜਾਂਦੇ ਨੇ। ਕੀ ਫਾਇਦਾ ਇਹੋ ਜਿਹੀ ਸਜ਼ਾ ਦਾ? ਜਿੱਦਾਂ ਉਹ ਕੋਈ ਕੁੜੀ ਧੀ ਕਿਸੇ ਦੀ ਮਰ ਰਹੀ ਹੈ, ਉਹਨੂੰ ਵੀ ਉੱਦਾਂ ਹੀ ਮਾਰਿਆ ਜਾਵੇ। ਸਪੀਡੀ ਟਰਾਇਲਸ ਹੋਣ।
ਲੱਗਦਾ ਜਿੱਦਾਂ ਸੋਧ ਕੀਤੇ ਜਾ ਰਹੇ ਨੇ ਸੰਵਿਧਾਨ ਦੇ ਵਿੱਚ, ਇਸ ਕਾਨੂੰਨ ਦੇ ਉੱਤੇ ਵੀ ਸੋਧ ਕਰਨਾ ਚਾਹੀਦਾ ਕਿ ਜਿਹੜੀਆਂ ਮਹਿਲਾਵਾਂ ਨੂੰ ਜਲਦ ਤੋਂ ਜਲਦ ਇਨਸਾਫ ਮਿਲ ਸਕੇ।
ਮੇਰੀ ਤਾਂ ਇਹੀ ਅਪੀਲ ਹੈ, ਮੇਰੀ ਇਹੀ ਅਪੀਲ ਹੈ ਕਿ ਲਾਅ ਐਂਡ ਆਰਡਰ 'ਚ ਕਿ ਥੋੜ੍ਹੇ ਚੇਂਜਸ ਕੀਤੇ ਜਾਣ, ਸਪੀਡੀ ਟਰਾਇਲ ਹੋਣ, ਜਲਦੀ ਤੋਂ ਜਲਦੀ ਔਰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਪੁਲਿਸ ਕਮਿਸ਼ਨਰ ਨੂੰ ਜਲੰਧਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਦੇ ਅੱਗੇ ਤਾਂ ਸਿਰਫ ਇਹੀ ਬੇਨਤੀ ਹੈ ਕਿ ਕਿਰਪਾ ਆਪਣੀ ਡਿਊਟੀ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ, ਤਾਂ ਕਿ ਜਿਹੜੀ ਕੁੜੀਆਂ ਤੁਹਾਡੇ ਹੱਥਾਂ 'ਚ ਨਹੀਂ ਸੇਫ ਰਹਿਣਗੀਆਂ ਤਾਂ ਕਿਹਨਾਂ ਦੇ ਹੱਥਾਂ 'ਚ ਸੇਫ ਹੈ?
ਰਾਮਪਾ ਉੱਤੇ ਕਰਿਓ।
ਤੇ ਤੁਸੀਂ 7 ਵਜੇ ਆਏ, ਕੀ ਪਤਾ ਤੁਸੀਂ ਇੱਕ ਵਾਰ ਇਨਵੈਸਟੀਗੇਸ਼ਨ ਕਰ ਲੈਂਦੇ ਚੰਗੀ ਤਰੀਕੇ ਨਾਲ, ਜੇ ਬਾਥਰੂਮ 'ਚ ਕੁੜੀ ਬਾਅਦ 'ਚੋਂ ਮਿਲੀ ਹੈ, ਪਹਿਲਾਂ ਮਿਲ ਜਾਂਦੀ।
ASI Mangat Ram ਨੂੰ ਲੈ ਕੇ, ਕਾਰਵਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ FIR ਹੋਣ, ਮੈਂ ਤਾਂ ਕਹਿੰਦੀ ਉਹਨਾਂ ਤੇ FIR ਹੋਵੇ ਤੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਬਾਅਦ 'ਚੋਂ ਕਿਉਂ ਹੀ ਉਹਨਾਂ ਨੂੰ ਦੁਬਾਰਾ ਜੁਆਇਨ ਕਰਵਾਉਣਾ? ਕਿਉਂ ਨਹੀਂ? ਉਹਨਾਂ ਨੂੰ ਡਿਸਮਿਸ ਕਰੋ, ਤਾਂ ਕਿ ਜੇ ਕੱਢਿਆ ਜਾਊਗਾ ਤਾਂ ਹੀ ਦੂਜੇ ਦੇ ਕੰਨਾਂ 'ਚ ਇਹ ਜਾਊਗੀ ਨਾ ਕਿ ਨਹੀਂ, ਸਾਨੂੰ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਉਣੀ।
ਠੀਕ ਹੈ, thank you.
परिवार के साथ बातचीत हुई, क्या बात हुई उनके साथ?
ਆਪ ਸਮਝ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੋਇਆ ਹੋਇਆ। ਕਿਸੇ ਦਾ ਬੱਚਾ ਗਿਆ ਹੈ। ਅਸੀਂ ਸਾਰੇ ਮਾਂ-ਬਾਪ ਆ। ਐਸੀ ਗੰਦੀ ਘਟਨਾ ਹੋਈ ਹੈ ਔਰ ਜੋ ਮਾਂ ਨੇ ਪਹਿਲੇ ਸਾਰਿਆਂ ਨੂੰ ਦੱਸਿਆ ਕਿ ਮੇਰੀ ਬੇਟੀ ਉਸ ਘਰ 'ਚ ਹੈ, ਪੁਲਿਸ ਨੂੰ ਬੁਲਾਇਆ, ਮੁਲਾਜ਼ਮ ਅੰਦਰ ਬੈਠੇ ਰਹੇ, ਚਾਹ ਪੀਂਦੇ ਰਹੇ ਘੰਟਾ। ਇਹ ਕੋਈ ਗੱਲ ਹੁੰਦੀ ਹੈ? ਉਹ ਬੱਚੀ ਉੱਥੇ ਸੀਗੀ, ਉੱਥੋਂ ਹੀ ਪਾਈ ਗਈ ਹੈ ਔਰ ਉਹਦੇ ਨਾਲ ਕੀ ਵਾਰਦਾਤ ਹੋਈ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਮੈਂ ਨਹੀਂ ਦੁਹਰਾਉਂਗੀ ਉਸ ਨੂੰ। ਔਰ ਇੰਨਾ ਬੁਰਾ ਲੱਗਦਾ ਹੈਗਾ, ਅਸੀਂ ਤਾਂ ਕਹਿੰਦੇ ਹੁਣ ਫਾਂਸੀ ਹੋਣੀ ਚਾਹੀਦੀ ਬੰਦੇ ਨੂੰ। ਔਰ ਇਹ ਵੀ ਪਤਾ ਲੱਗ ਰਿਹਾ ਕਿ ਆਪਣੀ ਵਾਈਫ ਨੂੰ ਕੁੱਟਦਾ ਸੀਗਾ, ਪਤਾ ਨਹੀਂ ਹੋਰ ਕੀ ਕਰਦਾ ਸੀ। ਇਹੋ ਜਿਹੇ ਲੋਕਾਂ ਨੂੰ ਸਿੱਧੀ ਫਾਂਸੀ ਹੋਣੀ ਚਾਹੀਦੀ ਹੈ ਔਰ ਇਹ ਕੇਸ ਲੰਬਾ ਨਹੀਂ ਜਾਣਾ ਚਾਹੀਦਾ।
ਕਿ ਪਰਿਵਾਰ ਨੂੰ ਕੁਛ ਤਾਂ ਹੌਸਲਾ ਹੋਵੇ ਕਿ ਸਾਡੀ ਬੱਚੀ ਨਾਲ ਜੋ ਹੋਇਆ ਹੈ, ਉਸ ਬੰਦੇ ਦੀ ਫਾਂਸੀ ਹੋ ਗਈ ਹੈ। ਸਾਡਾ ਲਾਅ ਹੈਗਾ, ਪਰ ਜੋ ਸਾਰੀ ਰਿਪੋਰਟ ਜਾਊਗੀ ਕੋਰਟ ਨੂੰ, ਦੇਰ ਨਹੀਂ ਲਗਾਣੀ ਚਾਹੀਦੀ।
ਅੱਛਾ, ਤੁਹਾਡੇ ਵੀ
ਸਵਾਲ ਖੜੇ ਹੁੰਦੇ ਨੇ, ਅਜੇ ਤੱਕ ਉਸ ਪੁਲਿਸ ਮੁਲਾਜ਼ਮ ਦੇ ਉੱਪਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਪੁਲਿਸ ਕਮਿਸ਼ਨਰ ਇਹ 3 ਦਿਨਾਂ ਬਾਅਦ ਪਰਿਵਾਰ ਵਾਲਿਆਂ ਨੂੰ ਮਿਲਣ ਆਉਂਦੇ ਨੇ, ਫਿਰ ਆਸ਼ਵਾਸਨ ਹੀ ਦੇ ਕੇ ਚਲੇ ਜਾਂਦੇ ਨੇ।
ਦੇਖੋ, ਅਸੀਂ ਤਾਂ ਮੰਗ ਕਰਦੇ ਹਾਂ ਕਿ ਚਾਰੋਂ ਜਿੰਨੇ ਆਏ ਸੀਗੇ ਪੁਲਿਸ ਮੁਲਾਜ਼ਮ, ਸਾਰਿਆਂ ਨੂੰ ਕੱਢਿਆ ਜਾਵੇ, ਡਿਸਮਿਸ ਕੀਤਾ ਜਾਵੇ ਔਰ ਇਹ ਵੀ ਜਲਦੀ ਤੋਂ ਜਲਦੀ। ਔਰ ਅਸੀਂ ਸੈਂਟਰ ਜਿਹੜੀ ਚਾਈਲਡ ਔਰ ਵੈਲਫੇਅਰ ਕਮਿਸ਼ਨ, ਸਾਰਿਆਂ ਨੂੰ ਅਪਰੋਚ ਕਰਾਂਗੇ, ਫੈਮਿਲੀ ਅਪਰੋਚ ਕਰੇਗੀ ਔਰ ਜਿੰਨਾ ਵੀ ਅਸੀਂ ਕਰ ਸਕਾਂਗੇ ਪ੍ਰੈਸ਼ਰ ਪਾਵਾਂਗੇ ਨਾ।
ਅੱਛਾ, ਇੰਨਾ ਲੇਟ ਹੋਇਆ, ਕੀ ਕਾਰਨ
ਤੁਸੀਂ ਡਿਮਾਂਡ ਕਰਦੇ ਹੋ ਕਿ ਕੋਈ ਜਿਹੜਾ ਕੇਸ ਹੈਗਾ ਫਾਸਟ ਟਰੈਕ ਦੇ ਵਿੱਚ ਚੱਲ ਚਲਾਇਆ ਜਾਵੇ ਤਾਂ ਕਿ ਜਲਦ ਤੋਂ ਜਲਦ?
ਬਿਲਕੁਲ ਫਾਸਟ ਟਰੈਕ ਤੇ ਚਲਾਇਆ ਜਾਏ। ਹਾਲਾਤ ਦੇਖਣੇ ਚਾਹੀਦੇ ਅੰਦਰ ਫੈਮਿਲੀ ਦੇ ਕੀ ਨੇ। ਤੁਸੀਂ ਸਮਝ ਸਕਦੇ ਹੋ ਕੀ ਬੀਤੀ ਹੋਣੀ ਹੈ ਮਾਂ ਨੇ ਜੋ ਆਪਣੀ ਬੇਟੀ ਆਪਣੇ ਆਪ ਲੱਭੀ ਹੈ ਜਾ ਕੇ ਅੰਦਰ।
ਪੰਜਾਬ ਦੇ ਹਾਲਾਤਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਲੱਗ
ਆਏ ਦਿਨ ਹੀ ਇਸੇ ਤਰ੍ਹਾਂ ਦੀਆਂ
ਕੋਈ ਲਾਅ ਐਂਡ ਆਰਡਰ ਨਹੀਂ ਹੈ ਸਾਰੇ ਕਿਤੇ ਪੰਜਾਬ 'ਚ। ਤੁਹਾਨੂੰ ਵੀ ਪਤਾ ਹੈ, ਸਾਰੇ ਕਿਤੇ ਜਾਂਦੇ ਹੈ, ਤੁਸੀਂ ਵੀ ਸਾਰੇ ਕਿਤੇ ਜਾ ਕੇ ਆਪਣੀ ਖਬਰਾਂ ਦਿੰਦੇ ਹੋ, ਤੁਹਾਨੂੰ ਪਤਾ ਹੈ ਕੀ ਹੋ ਰਿਹਾ ਪੰਜਾਬ 'ਚ।
ਅੱਛਾ, ਜਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਿਆ, ਚਾਹ ਪੀਤੀ, ਇੱਕ ਘੰਟੇ ਬਾਅਦ ਬਾਹਰ ਆਇਆ, ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਨਹੀਂ ਹੈ। ਹਾਲਾਂਕਿ ਜੋ ਚੀਜ਼ ਹੋਈ, ਇੰਨਾ ਹੀਨੀਅਸ ਕ੍ਰਾਈਮ ਹੋਇਆ, ਉਸ ਤੋਂ ਬਾਅਦ ਵੀ ਹਾਲੇ ਤੱਕ ਕਾਰਵਾਈ ਨਾ ਹੋਣੀ, ਸਿਰਫ ਉਸ ਨੂੰ ਲਾਈਨ ਹਾਜ਼ਰ ਕਰ ਦੇਣਾ ਜਾਂ ਫਿਰ ਉਸ ਦੇ ਉੱਪਰ ਪਰਚਾ ਨਾ ਹੋਣਾ, ਇੰਨੇ ਹੀਨੀਅਸ ਕ੍ਰਾਈਮ ਦੇ ਬਾਅਦ ਵੀ ਪੁਲਿਸ ਕਮਿਸ਼ਨਰ 3 ਦਿਨਾਂ ਬਾਅਦ ਆਉਂਦੇ ਨੇ। ਉਸ ਤੋਂ ਲਹਿਦਾ ਪੁਲਿਸ ਵੱਲੋਂ ਜਿਸ ਤਰੀਕੇ ਦੇ ਨਾਲ ਕਾਰਵਾਈ ਕੀਤੀ ਗਈ, ਪਰਿਵਾਰ ਕਹਿੰਦਾ ਕਿ ਵੀ ਸਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਪ੍ਰੈਸ਼ਰ ਸਾਰੀ ਰਾਤ ਪਾਇਆ ਗਿਆ, ਸਾਈਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਲੱਗਦਾ ਨਹੀਂ ਹੈਗਾ ਕਿ ਪੁਲਿਸ ਨੂੰ ਇਸ ਦੇ ਉੱਪਰ ਢਿੱਲ-ਮੱਠ ਕਿਸੇ ਵੀ ਤਰੀਕੇ ਦੀ ਨਹੀਂ ਵਰਤਣੀ ਚਾਹੀਦੀ ਸੀਗੀ ਤੇ ਪਰਚਾ ਉਸੇ ਵਕਤ ਹੋ ਜਾਣਾ ਚਾਹੀਦਾ ਸੀ ਪੁਲਿਸ ਮੁਲਾਜ਼ਮ ਦੇ ਉੱਪਰ ਵੀ?
ਬਿਲਕੁਲ ਪਰਚਾ ਉਸੇ ਟਾਈਮ ਹੋ ਜਾਣਾ ਚਾਹੀਦਾ ਸੀਗਾ। 2 ਘੰਟੇ ਜਿੰਨਾ ਵੀ ਬੈਠੇ ਸੀ, 2.5 ਘੰਟਾ ਜੋ ਵੀ ਸੀਗਾ, ਸ਼ਾਇਦ ਉਹ ਕੁੜੀ 'ਚ ਕੋਈ ਜਾਨ ਹੁੰਦੀ।
ਤੁਸੀਂ ਸੈਂਟਰ ਗਵਰਨਮੈਂਟ ਕੋਲ ਲੈ ਕੇ ਜਾਓਗੇ ਮਾਮਲਾ?
ਅਸੀਂ ਜੀ ਜੇ ਇੱਥੇ ਕੁਝ ਨਹੀਂ ਕਰਨਗੇ ਨਾ, ਸੀਬੀਆਈ ਦੀ ਡਿਮਾਂਡ ਕਰਾਂਗੇ ਔਰ ਅਸੀਂ ਪੂਰੇ ਖੜੇ ਹਾਂ ਪਰਿਵਾਰ ਨਾਲ ਔਰ ਅਸੀਂ ਇਹਨਾਂ ਨਾਲ ਟੱਚ ਰਵਾਂਗੇ। Thank you.
ਮੌਕੇ ਤੇ ਪੁਲਿਸ ਨਹੀਂ ਪਹੁੰਚਦੀ।
ਮਹਿਲਾ ਮੋਰਚਾ ਕੀ ਕਰੇਗੀ?
ਮੈਡਮ, ਇੱਕ ਸਵਾਲ, ਮੌਕੇ ਤੇ ਪੁਲਿਸ ਨਹੀਂ ਪਹੁੰਚਦੀ ਕਾਫੀ ਸਮੇਂ, ਸਾਡੇ ਜਿਹੜੇ ਨਾਲੇ ਸ਼ੀਤਲ ਜੀ ਇਹ ਪਹੁੰਚ ਜਾਂਦੇ ਨੇ, ਮਹੱਲੇ ਵਾਲੇ ਰਲ ਕੇ ਜਿਹੜੀ ਹੈ ਬੋਡੀ ਬਾਹਰ ਕੱਢਦੇ ਨੇ। ਮਤਲਬ ਕਿਤੇ ਨਾ ਕਿਤੇ ਸਵਾਲ ਤਾਂ ਪੁਲਿਸ ਦੇ ਉੱਪਰ ਵੀ ਖੜੇ ਹੋ ਰਹੇ ਨੇ।
ਦੇਖੋ, ਮਹੱਲੇ ਵਾਲਿਆਂ ਨੇ ਜਾਣ ਨਹੀਂ ਦਿੱਤਾ, ਮਾਂ ਨੂੰ ਨਹੀਂ ਜਾਣ ਦਿੱਤਾ ਬੋਡੀ ਕੋਲ ਔਰ ਆਦਮੀ ਫਿਰ ਰਹੇ ਹੈ ਸਾਰੇ ਕਿਤੇ, ਲੇਡੀ ਮੁਲਾਜ਼ਮ ਕੋਈ ਨਹੀਂ ਸੀਗੀ। 13 ਸਾਲ ਦੀ ਬੱਚੀ ਹੈ, ਉਸੇ ਟਾਈਮ ਲੇਡੀ ਮੁਲਾਜ਼ਮ ਬੁਲਾ ਲੈਣੀ ਸੀਗੀ, ਕਿਉਂ ਨਹੀਂ ਬੁਲਾਈ? 8 ਘੰਟੇ ਬਾਅਦ ਕਿਉਂ ਆਈ ਇਹ ਲੇਡੀ ਮੁਲਾਜ਼ਮ? ਹਾਲਾਤ ਪਤਾ ਸੀ ਉੱਥੇ ਕੀ, ਵਿਚਾਰੀ ਬੱਚੀ ਪਈ ਹੈ ਉੱਥੇ, ਬਾਹਰ ਮਾਰ ਹੋ ਰਹੀ ਹੈ।
ਮੁੱਦਾ ਚੁੱਕਿਆ ਉਸ ਤੋਂ ਬਾਅਦ।